ਹਾਂਜੀ ਦੋਸਤੋ, ਐਵੇਂ ਨਹੀਂ ਕਿਸੇ ਨੇ ਕਿਹਾ ਵੀ ਦੱਬ ਕੇ ਵਾਹੋ ਤੇ ਰੱਜ ਕੇ ਖਾਓ, ਉਵੇਂ ਹੀ ਸਾਡੀ ਸਿਹਤ ਹੈ। ਪਰ ਅੱਜ ਕੱਲ੍ਹ dieting ਦਾ ਦੌਰ ਚੱਲ ਰਿਹਾ। ਆਹ ਤੁਸੀਂ ਫੋਟੋ ਦੇਖ ਰਹੇ ਆ, ਜਿਹਦੇ ਵਿੱਚ ਇੱਕ ਕੁੜੀ ਨੇ ਆਪਣੀ ਜਾਨ ਗਵਾ ਲਈ ਹੈ, ਜਾਣਕਾਰੀ ਦੀ ਕਮੀ ਹੋਣ ਕਰਕੇ ਲਿਕੁਇਡ ਡਾਈਟ ਤੇ ਰਹੀ, ਅਖੀਰ ਉਹਨੂੰ ਆਪਣੇ ਮੌਤ ਦਾ ਰਾਹ ਦੇਖਣਾ ਪਿਆ। ਸੋ ਇਹ ਅੱਜ ਕੱਲ੍ਹ ਇਹ ਬਹੁਤ ਦੌਰ ਚੱਲਿਆ ਵਾ, ਹਰ ਕੋਈ dieting, dieting, dieting। ਕੋਈ ਵੀ ਬੰਦਾ ਗਰਾਊਂਡ ਦੇ ਵਿੱਚ ਨਹੀਂ ਜਾਣਾ ਚਾਹੁੰਦਾ, ਕੋਈ ਵੀ ਬੰਦਾ ਪ੍ਰੈਕਟਿਸ ਨਹੀਂ ਕਰਨਾ ਚਾਹੁੰਦਾ, ਆਪਦੇ ਸਰੀਰ ਨੂੰ ਤੰਗ ਨਹੀਂ ਕਰਨਾ ਚਾਹੁੰਦਾ, ਜਿਹਦੇ ਕਰਕੇ ਸਾਨੂੰ ਬਿਮਾਰੀਆਂ ਚਿੰਬੜ ਰਹੀਆਂ। ਸੋ ਇਹੋ ਜਿਹੀ dieting ਤੋਂ ਦੂਰ ਰਹੋ, ਘੱਟੋ ਘੱਟ ਇੱਕ ਟਾਈਮ ਰੋਟੀ ਖਾਣੀ ਬਹੁਤ ਜ਼ਰੂਰੀ ਹੈ। ਅੱਜ ਕੱਲ੍ਹ ਨਵਾਂ ਕੰਮ ਚੱਲ ਪਿਆ ਹੈਗਾ ਵੀ ਸਾਰਾ ਦਿਨ ਰੋਟੀਆਂ ਛੱਡ ਦਿਓ ਤੇ ਲਿਕੁਇਡ ਡਾਈਟ ਤੇ ਹੋ ਜਾਓ, ਜਿਹਦੇ ਕਰਕੇ ਆ ਰਿਜ਼ਲਟ ਤੁਹਾਡੇ ਸਾਹਮਣੇ ਆ, ਕੁੜੀ ਦੀ ਮੌਤ ਹੋ ਗਈ ਹੈ। ਸੋ ਲੋਕ ਆਪਣਾ ਪੇਟ ਖਰਾਬ ਕਰ ਰਹੇ ਆ, ਸਿਹਤ ਖਰਾਬ ਕਰ ਰਹੇ ਆ। 40 ਸਾਲ ਤੋਂ ਥੱਲੇ ਦੱਬ ਕੇ ਮਿਹਨਤ ਲਾਓ, ਚੰਗੀਆਂ ਖੁਰਾਕਾਂ ਖਾਓ, ਘਿਓ ਪੀਓ, ਦੁੱਧ ਪੀਓ ਦੱਬ ਕੇ, ਪਨੀਰ ਖਾਓ ਦੱਬ ਕੇ। ਇਹ ਪਤਾ ਨਹੀਂ ਕਿਹੋ ਜਿਹਾ ਟ੍ਰੈਂਡ ਸੈੱਟ ਹੋ ਗਿਆ ਵੀ ਪੈਸੇ ਵੀ ਲੈ ਰਹੇ ਆ ਲੋਕ dieting ਵਾਸਤੇ, ਡਾਈਟ ਵਾਸਤੇ ਜਾਂਦੇ ਆ ਲੋਕ, ਮੈਡੀਸਨ ਵੀ ਲੈ ਰਹੇ ਆ weight ਘਟਾਉਣ ਵਾਸਤੇ, ਜਿਹਦੇ ਰਿਜ਼ਲਟ ਬਹੁਤ ਮਾੜੇ ਹੁੰਦੇ ਆ। ਮੈਂ ਅਕਸਰ ਹੀ ਕਹਿੰਦਾ ਰਹਿੰਦਾ ਵੀ ਤੁਸੀਂ ਗਰਾਊਂਡਾਂ ਦੇ ਵਿੱਚ ਕਿਉਂ ਨਹੀਂ ਜਾਂਦੇਗੇ? ਤੇ ਗਰਾਊਂਡ ਵਿੱਚ ਆਓਗੇ, ਮਿਹਨਤ ਲਾਓਗੇ, ਆਕਸੀਜਨ ਗੇਨ ਕਰੋਗੇ, ਹਾਰਟ ਰੇਟ ਸਹੀ ਰਹੂਗਾ, ਜਿਵੇਂ ਅੱਜ ਕੱਲ੍ਹ ਹਾਰਟ ਦੀਆਂ ਇੰਨੀਆਂ ਪ੍ਰੋਬਲਮਾਂ ਆਈਆਂ। ਸੋ ਅੱਜ ਆਪਾਂ ਸਿਰਫ ਗੱਲ dieting ਦੀ ਕਰ ਰਹੇ ਹਾਂ। ਇਹ ਵੀ ਇੱਕ ਰੀਜ਼ਨ ਹੈਗਾ ਜਿਹੜਾ ਕਿ ਅੱਜ ਕੱਲ੍ਹ ਸਾਇਲੈਂਟ ਹਾਰਟ ਅਟੈਕ ਵੱਧ ਰਹੇ ਹੈਗੇ ਆ। ਸੋ ਇਹੋ ਜਿਹੀ dieting ਕਰਕੇ ਤੁਸੀਂ ਆਪਣੀ ਸਿਹਤ ਨੂੰ ਖਰਾਬ ਨਾ ਕਰੋ, dieting ਦੇ ਪਿੱਛੇ ਨਾ ਭੱਜੋ। 40 ਸਾਲ ਤੋਂ ਥੱਲੇ ਤਾਂ ਜੇ ਬੰਦੇ ਨੇ ਲੰਬੇ ਸਮੇਂ ਦਾ 70-80 ਸਾਲ ਤੱਕ ਜਵਾਨ ਰਹਿਣਾ, 40 ਸਾਲ ਤੱਕ ਤਾਂ ਪੂਰੀ ਦੱਬ ਕੇ ਮਿਹਨਤ ਲਾਉਣੀ ਚਾਹੀਦੀ ਹੈ, ਚੰਗੀ ਖੁਰਾਕ ਖਾਣੀ ਚਾਹੀਦੀ ਹੈ, dieting ਦੇ ਪਿੱਛੇ ਨਹੀਂ ਭੱਜਣਾ ਚਾਹੀਦਾ। ਰੋਟੀ ਦੀ ਅੱਜ ਕੱਲ੍ਹ ਬੜਾ ਟ੍ਰੈਂਡ ਚੱਲਿਆ ਵੀ ਰੋਟੀ ਛੱਡ ਦਿਓ ਜੀ, ਵਧੀਆ ਵੀਡੀਓ ਆਉਂਦੀਆਂ, ਰੋਟੀ ਛੱਡ ਦਿਓ। ਕੋਈ ਵੀ ਕਹਿੰਦਾ ਹੈਗਾ ਰੋਟੀ ਛੱਡ ਦਿਓ, ਪਰ ਉਹਦੇ ਰਿਜ਼ਲਟ ਨਹੀਂ ਪਤਾ ਹੈਗਾ ਕਿੰਨੇ ਮਾੜੇ ਆ। ਤੁਸੀਂ ਆਪਦੇ ਮਿਹਦੇ ਨੂੰ ਕਿੰਨਾ ਵੀਕ ਕਰ ਲੈਂਦੇ ਆ, ਕਿੰਨਾ ਤੁਸੀਂ ਇਸ ਕਰਕੇ ਆਪਣੇ ਆਪ ਦੇ ਵਿੱਚ ਕਮਜ਼ੋਰੀ ਲੈ ਆਉਣੇ ਆ। ਜਿਵੇਂ ਮੌਸਮ ਗਰਮੀ ਦਾ ਚੱਲੀ ਜਾਂਦਾ ਹੁਣ ਦੋਸਤੋ, ਜੇ ਸਵੇਰ ਵੇਲੇ ਚੰਗੀ ਮਿਹਦੇ ਨੂੰ ਸਟਰੋਂਗ ਰੱਖਣਾ ਨਾ, ਸਭ ਤੋਂ ਵਧੀਆ ਤਰੀਕਾ, ਬੱਚਿਆਂ ਦੇ ਹਾਜ਼ਮੇ ਕਮਜ਼ੋਰ ਹੋਈ ਜਾਂਦੇ ਆ, ਸਭ ਤੋਂ ਵਧੀਆ ਤਰੀਕਾ ਉਹਦਾ ਇਹੀ ਹੈ ਵੀ ਸਵੇਰ ਵੇਲੇ ਉਹਨਾਂ ਨੂੰ ਚੰਗੀ ਹੈਵੀ ਡਾਈਟ ਖਵਾ ਕੇ ਸਕੂਲ ਭੇਜੋ। ਸਵੇਰੇ ਅਰਲੀ ਮਾਰਨਿੰਗ ਉਹਨੂੰ ਘੱਟੋ ਘੱਟ ਹਫ਼ਤੇ ਦੇ ਵਿੱਚ ਇੱਕ ਦੋ ਪਰੌਂਠੇ ਵੀ ਜ਼ਰੂਰ ਖਵਾਓ। ਹੈਵੀ ਡਾਈਟ ਤੁੰਨ ਕੇ ਜਿੰਨੀ ਸਵੇਰੇ ਖਵਾਓਗੇ ਨਾ, ਤੁਸੀਂ ਆਪ ਖਾਓਗੇ, ਓਨੇ ਹੀ ਤੁਹਾਡੇ ਮਿਹਦੇ ਸਟਰੋਂਗ ਰਹਿਣਗੇ, ਓਨੀਆਂ ਤੁਹਾਡੀਆਂ ਸਰੀਰਕ ਬਿਮਾਰੀਆਂ ਘਟਣਗੀਆਂ। ਘਰ ਦਾ ਖਾਣਾ ਬਹੁਤ ਜ਼ਰੂਰੀ ਹੈ। ਤੇ ਆਹ ਜਿਹੜਾ ਨਵਾਂ ਫੈਸ਼ਨ ਟ੍ਰੈਂਡ ਜਿਹੜਾ ਤੁਸੀਂ dieting ਵਾਸਤੇ ਭੱਜੇ ਫਿਰਦੇ ਆ, ਇਹ ਤੁਹਾਨੂੰ ਕਿਤੇ ਨਾ ਕਿਤੇ ਵੀਕ ਕਰ ਰਿਹਾ, ਕਮਜ਼ੋਰ ਕਰ ਰਿਹਾ, ਕਿਉਂਕਿ ਹਰ ਇੱਕ ਬੰਦਾ ਚਾਹੁੰਦਾ ਵੀ ਮਿਹਨਤ ਨਾ ਕਰਨੀ ਪਵੇ ਤੇ ਘਰੇ ਬੈਠ ਕੇ ਜਿਹੜਾ ਹੈ ਲਿਕੁਇਡ ਡਾਈਟਾਂ ਡੂਟਾਂ ਲੈ ਕੇ ਜਾਂ ਵਰਤ ਰੱਖ ਕੇ ਅਸੀਂ ਆਪਣੇ weight ਨੂੰ ਡਰੋਪ ਕਰ ਲਈਏ, ਪਰ ਉਹਦੇ ਨੁਕਸਾਨ ਨਹੀਂ ਤੁਹਾਨੂੰ ਸ਼ਾਇਦ ਪਤਾ ਕਿੰਨੇ ਜ਼ਿਆਦਾ ਹੈਗੇ ਆ। ਸੋ ਇਹੀ ਮੇਰੀ ਇੱਕ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ, ਬੇਨਤੀ ਹੈਗੀ ਆ ਵੀ ਆਪ ਵੀ ਗਰਾਊਂਡਾਂ ਦੇ ਵਿੱਚ ਆਓ, ਆਪਣੇ ਬੱਚਿਆਂ ਨੂੰ ਗਰਾਊਂਡਾਂ ਦੇ ਵਿੱਚ ਲੈ ਕੇ ਆਓ। ਜੇ ਤੁਸੀਂ ਘਰੇ ਬੈਠੇ ਰਹੋਗੇ, ਨਾ ਹੀ ਤੁਹਾਡੇ ਬੱਚੇ ਗਰਾਊਂਡਾਂ ਦੇ ਵਿੱਚ ਜਾਣਗੇ, dieting ਪਿੱਛੇ ਭੱਜੋਗੇ, ਮੋਟਾਪੇ ਦਾ ਸ਼ਿਕਾਰ ਹੋਵੋਗੇ, ਬਿਮਾਰੀਆਂ ਦਾ ਸ਼ਿਕਾਰ ਹੋਵੋਗੇ। ਤੇ ਫਿਰ ਇਹੋ ਜਿਹੇ dieting ਪਲਾਨ ਲੈ ਲੈ ਕੇ, ਲਿਕੁਇਡ ਡਾਈਟਾਂ ਵਾਲੇ ਪਲਾਨ ਲੈ ਲੈ ਕੇ ਆਪਣੀ ਸਿਹਤ ਨੂੰ ਹੋਰ ਵੀ ਖਰਾਬ ਕਰ ਲਓਗੇ।
ਸੋ ਫੈਕਟ ਇਹੀ ਹੈਗਾ, ਮੈਂ ਇੱਕ ਵਾਰ ਫੇਰ ਰਿਪੀਟ ਕਰਦਾ ਹੈਗਾ ਵੀ ਸਾਨੂੰ ਸਵੇਰ ਵੇਲੇ ਰੋਟੀ ਖਾਣੀ ਬਹੁਤ ਜ਼ਰੂਰੀ ਹੈ। ਜੇ ਤੁਸੀਂ ਇੱਕ ਟਾਈਮ ਰੋਟੀ ਨਹੀਂ ਖਾਂਦੇ ਹੈਗੇ, ਇਹੋ ਜਿਹੀਆਂ ਲਿਕੁਇਡ ਡਾਈਟਾਂ ਜਾਂ ਜਿਹੜੀਆਂ ਰੋਟੀ ਨੂੰ ਛੱਡ ਕੇ ਡਾਈਟਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ, ਉਹਨਾਂ ਦੇ ਪਿੱਛੇ ਭੱਜਦੇ ਹੈਗੇ, ਤਾਂ ਤੁਹਾਨੂੰ ਕਿਤੇ ਨਾ ਕਿਤੇ ਬਹੁਤ ਵੱਡਾ ਨੁਕਸਾਨ ਜਿਹੜੇ ਸਿਹਤ ਨੂੰ ਝੱਲਣਾ ਪੈਣਾ ਹੈਗਾ। ਸੋ ਇਹਦੇ ਨਾ ਪਿੱਛੇ ਭੱਜੋ, ਆਪਣੇ ਸਰੀਰ ਨੂੰ ਤਕੜਾ ਕਰਨ ਵਾਸਤੇ ਆਪਣੇ ਆਪ ਦੇ ਵਾਸਤੇ ਟਾਈਮ ਕੱਢੋ, ਗਰਾਊਂਡਾਂ ਦੇ ਵਿੱਚ ਆਓ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੇ ਚੰਗੀ ਲੱਗੀ। Thank you ਸਾਰਿਆਂ ਦਾ।